ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਮੇਰੀ ਮੌਲਿਕ ਰਚਨਾ ਕਿ ਤੂੰ ਨਾ ਕਰੀਂ। ਉਹ ਕਰਦਾ ਏ ਵਾਅਦੇ ਤੇ ਲਾਉਂਦਾ ਏ ਲਾਰੇ, ਉਹ ਕਰਦਾ ਏ ਵਾਅਦੇ ਤੇ ਲਾਉਂਦਾ ਏ ਲਾਰੇ, ਪਰ ਤੂੰ ਉਹਦੀ ਵਫਾ ਤੇ ਕਦੇ ਸ਼ੱਕ ਨਾ ਕਰੀਂ। ਉਹ ਦਿਲ ਦੇ ਅਰਮਾਨਾਂ ਨੂੰ ਰੀਝਾਂ ਨਾ ਪੜ੍ਹਦਾ, ਉਹ ਦਿਲ ਦੇ ਅਰਮਾਨਾਂ ਨੂੰ ਰੀਝਾਂ ਨਾ ਪੜ੍ਹਦਾ, ਤੂੰ ਆਪਣਾ ਦਿਲ ਕਦੇ ਉਹ ਤੋਂ ਵੱਖ ਨਾ ਕਰੀਂ। ਤੂੰ ਆਪਣਾ ਦਿਲ ਕਦੇ ਉਹ ਤੋਂ ਵੱਖ ਨਾ ਕਰੀਂ। ਉਹਦੀ ਨਜ਼ਰ ਤੇਰੇ ਲਈ ਸਵੱਲੀ ਬੜੀ ਹੈ, ਉਹਦੀ ਨਜ਼ਰ ਤੇਰੇ ਲਈ ਸਵੱਲੀ ਬੜੀ ਹੈ, ਤੂੰ ਉਹਦੇ ਵੱਲ ਕਦੇ ਗਹਿਰੀ ਅੱਖ ਨਾ ਕਰੀਂ। ਤੂੰ ਉਹਦੇ ਵੱਲ ਕਦੇ ਗਹਿਰੀ ਅੱਖ ਨਾ ਕਰੀਂ। ਉਹ ਤੇਰੇ ਲਈ ਆਪਣੀ ਵਾਰੇ ਜ਼ਿੰਦਗਾਨੀ, ਉਹ ਤੇਰੇ ਲਈ ਆਪਣੀ ਵਾਰੇ ਜ਼ਿੰਦਗਾਨੀ, ਤੂੰ ਭੁੱਲ ਕੇ ਵੀ ਗੈਰਾਂ ਦਾ ਕਦੇ ਪੱਖ ਨਾ ਕਰੀਂ। ਤੂੰ ਭੁੱਲ ਕੇ ਵੀ ਗੈਰਾਂ ਦਾ ਕਦੇ ਪੱਖ ਨਾ ਕਰੀਂ। ਉਹ ਅਹਿਲੇ ਨਜ਼ਰ ਦੀ ਇੱਕ ਚੰਗੀ ਮਿਸਾਲ ਹੈ, ਉਹ ਅਹਿਲੇ ਨਜ਼ਰ ਦੀ ਇੱਕ ਚੰਗੀ ਮਿਸਾਲ ਹੈ, ਰੂਪੀ ਤੂੰ ਅਣਜਾਣੇ ਵਿੱਚ ਧੋਖਾ ਹੱਸ ਨਾ ਕਰੀਂ। ਰੂਪੀ ਤੂੰ ਅਣਜਾਣੇ ਵਿੱਚ ਧੋਖਾ ਹੱਸ ਨਾ ਕਰੀਂ। ਉਹ ਕਰਦਾ ਏ ਵਾਅਦੇ ਤੇ ਲਾਉਂਦਾ ਏ ਲਾਰੇ, ਪਰ ਤੂੰ ਉਹਦੀ ਵਫਾ ਤੇ ਕਦੇ ਸ਼ੱਕ ਨਾ ਕਰੀਂ। ਪਰ ਤੂੰ ਉਹਦੀ ਵਫਾ ਤੇ ਕਦੇ ਸ਼ੱਕ ਨਾ ਕਰੀਂ। ਧੰਨਵਾਦ ਜੀ।